ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਚੋਂ ਸਾਡੀ ਇੱਕ ਮੇਨ ਗਰੰਟੀ ਰਹਿ ਗਈ ਸਾਡੀਆਂ ਇਹਨਾਂ ਮਾਵਾਂ ਭੈਣਾਂ ਦੀ, ਕਿ ਅਸੀਂ ਮਾਵਾਂ ਭੈਣਾਂ ਨੂੰ 1000 ਰੁਪਇਆ ਜਿਹੜਾ ਉਹ ਦੇਣਾ ਸੀਗਾ। ਉਹ ਤੁਸੀਂ ਪਰਸੋਂ ਮੇਰੇ ਕਹਿਣ ਦੀ ਲੋੜ ਨਹੀਂ, ਆਪ ਹੀ ਸੁਣ ਲਿਆ। ਸੀਐਮ ਸਾਹਿਬ ਨੇ ਪੱਟੀ ਦੇ ਵਿੱਚ ਕਿਹਾ ਕਿ ਅਸੀਂ ਜਲਦੀ ਜਿਹੜਾ ਮਾਵਾਂ ਭੈਣਾਂ ਦੀ ਗਰੰਟੀ ਹੈ ਉਹਨੂੰ ਲਾਗੂ ਕਰਨ ਜਾ ਰਹੇ ਹਾਂ। ਜਲਦੀ ਹੀ ਤੁਹਾਨੂੰ ਜਿਹੜਾ 1-1 ਹਜ਼ਾਰ ਰੁਪਈਆ ਮਹੀਨੇ ਦਾ ਜਿਹੜਾ ਉਹ ਮਿਲੂਗਾ। ਸਾਡੀ ਸਰਕਾਰ ਨੇ ਜੋ ਕਿਹਾ, ਇਹ ਅਸੀਂ ਕਹੇ ਸੀ 5 ਸਾਲਾਂ ਲਈ ਕੰਮ, ਅਜੇ ਆਈ 2 ਸਾਲ। 2 ਸਾਲਾਂ 'ਚ ਜਿਹੜਾ ਸਾਡੇ ਐਮਐਲਏ ਨੇ ਕੰਮ ਕੀਤੇ ਆ, ਸਾਰੇ ਸ਼ਹਿਰ ਦੇ ਵਿੱਚ, ਤੁਹਾਡੇ ਹਲਕੇ ਦੇ ਵਿੱਚ ਜਿੰਨੇ ਕੰਮ ਸਾਡੀ ਐਮਐਲਏ ਸਾਹਿਬਾਂ ਨੇ ਕੀਤੇ ਆ, ਰਿਕਾਰਡ ਤੋੜ ਕੰਮ ਨੇ। ਜਿੰਨੇ ਵੀ ਐਮਐਲਏ ਪੈਸੇ ਮੰਗਦੇ ਸੀਐਮ ਸਾਹਿਬ ਕੋਲੋਂ ਕਿ ਸਾਡਾ ਆਹ ਕੁਝ ਹੋਣ ਵਾਲਾ, ਉਹ ਤੁਹਾਨੂੰ ਮਿਲ ਰਿਹਾ। ਕਿ ਜੋ ਸਾਡੀ ਪਾਰਟੀ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਅਸੀਂ ਜਦੋਂ 22 ਦੀ ਇਲੈਕਸ਼ਨ ਲੜਦੇ ਸੀਗੇ, ਜਦੋਂ ਤੁਸੀਂ ਮੈਡਮ ਨੂੰ ਵੋਟਾਂ ਪਾਈਆਂ ਸੀਗੀਆਂ, ਜਦੋਂ ਮੈਨੂੰ ਅਜਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਸੀਗਾ, ਉਸ ਸਮੇਂ ਅਸੀਂ ਇਲੈਕਸ਼ਨ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲੀ ਗਰੰਟੀ ਜਿਹੜੀ ਦਿੱਤੀ ਸੀਗੀ, ਅਸੀਂ ਪੰਜਾਬ ਦੇ ਲੋਕਾਂ ਨੂੰ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਗਰੰਟੀ ਦਿੱਤੀ ਕਿ ਜਦੋਂ ਸਾਡੀ ਸਰਕਾਰ ਆਈ, ਅਸੀਂ 600 ਯੂਨਿਟ ਬਿਜਲੀ ਜਿਹੜੀ ਹੈ ਉਹ ਮਾਫ ਕਰਾਂਗੇ। ਔਰ ਅੱਜ ਸਾਰੇ ਪੰਜਾਬ ਦੇ ਵਿੱਚ 95% ਲੋਕਾਂ ਦੇ ਜ਼ੀਰੋ ਬਿੱਲ ਆਉਂਦੇ ਆ। ਜਦੋਂ ਸਰਕਾਰ ਬਣੀ ਤੇ 3 ਮਹੀਨਿਆਂ ਬਾਅਦ ਹੀ ਮਾਨ ਸਾਹਿਬ ਨੇ ਇਹ ਬਿੱਲ ਜਿਹੜੇ ਮਾਫ ਕਰ ਦਿੱਤੇ। ਉਹ ਤੋਂ ਬਾਅਦ ਅਸੀਂ ਵੱਲ ਇਹ ਗਰੰਟੀ ਦਿੱਤੀ ਸੀਗੀ ਕਿ ਦਿੱਲੀ ਦੀ ਤਰਜ਼ ਦੇ ਉੱਤੇ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਛੋਟੇ ਹਸਪਤਾਲ, ਜਿੱਥੇ ਸਾਡੇ ਆਮ ਲੋਕ, ਕਿਉਂਕਿ ਅੱਜ ਦੀ ਲਾਈਫ ਦੇ ਵਿੱਚ ਜਿਹੜਾ ਇਲਾਜ ਹੈ ਸਭ ਤੋਂ ਮਹਿੰਗਾ ਹੈ, ਜਿੱਥੇ ਆਮ ਲੋਕ ਜਿਹੜੇ ਆ ਆਪਣਾ ਇਲਾਜ ਕਰਾ ਸਕਣ। ਉਹ ਮੁਹੱਲਾ ਕਲੀਨਿਕ 2 ਸਾਲਾਂ ਚ ਮਾਨ ਸਾਹਿਬ ਨੇ 865 ਮੁਹੱਲਾ ਕਲੀਨਿਕ ਜਿਹੜੇ ਸਾਰੇ ਪੰਜਾਬ ਦੇ ਵਿੱਚ ਬਣਾਏ, ਜਿਹਦੇ ਚੋਂ 4 ਮੁਹੱਲਾ, 6 ਮੁਹੱਲਾ ਕਲੀਨਿਕ ਜਿਹੜੇ ਆ ਉਹ ਤੁਹਾਡੇ ਹਲਕੇ ਦੇ ਵਿੱਚ ਵੀ ਮੈਡਮ ਜੀਵਨ ਜੋਤ ਕੌਰ ਨੇ ਬਣਾਏ। ਅਸੀਂ ਤੀਜੀ ਗਰੰਟੀ ਦਿੱਤੀ ਸੀਗੀ ਕਿ ਜਦੋਂ ਅਸੀਂ ਆਵਾਂਗੇ, ਅਸੀਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਔਰ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲ ਦੇ ਵਿੱਚ 43,000 ਸਰਕਾਰੀ ਨੌਕਰੀ ਨੌਜਵਾਨਾਂ ਨੂੰ ਜਿਹੜੀ ਦਿੱਤੀ ਹੈ। ਔਰ ਇੱਕ ਵੀ ਬੰਦਾ ਪੂਰੇ ਪੰਜਾਬ ਦੇ ਵਿੱਚ, ਇੱਕ ਵੀ ਬੰਦਾ ਜਿਹਨੂੰ ਸਰਕਾਰੀ ਨੌਕਰੀ ਮਿਲੀ ਹੈ, ਕੋਈ ਨਹੀਂ ਕਹਿ ਸਕਦਾ ਕਿ ਮੇਰੀ ਸਿਫਾਰਸ਼ ਜਿਹੜੀ ਹੈ ਕਿਸੇ ਐਮਐਲਏ ਨੇ ਕੀਤੀ ਜਾਂ ਮੈਂ ਕਿਸੇ ਨੂੰ ਪੈਸੇ ਦਿੱਤੇ ਆ। ਨਿਰੋਲ ਮੈਰਿਟ ਦੇ ਉੱਤੇ ਜਿਹਦਾ ਹੱਕ ਬਣਦਾ ਹੈ, ਮਾਨ ਸਾਹਿਬ ਨੇ ਉਹਨੂੰ ਹੀ ਜੌਬ ਜਿਹੜੀ ਦਿੱਤੀ ਹੈ। ਅਸੀਂ ਚੌਥੀ ਗਰੰਟੀ ਦਿੱਤੀ ਸੀਗੀ ਕਿ ਜਿਹੜੇ ਤੁਸੀਂ ਉਦੋਂ ਦੇਖਦੇ ਹੁੰਦੇ ਸੀਗੇ, ਸਾਡੇ ਕੱਚੇ ਅਧਿਆਪਕ ਮੁਲਾਜ਼ਮ ਟਾਂਕੀਆਂ ਦੇ ਉੱਤੇ ਚੜ੍ਹੇ ਹੁੰਦੇ ਸੀ, ਰਡਾਰ ਦੇ ਉੱਤੇ ਚੜੇ ਹੁੰਦੇ ਸੀ ਟਾਵਰਾਂ ਤੇ ਕਿ ਸਾਨੂੰ ਪੱਕਿਆਂ ਕਰੋ ਜੀ, ਸਾਡੀ ਤਨਖਾਹ ਬੜੀ ਘੱਟ ਹੈ। ਔਰ ਮਾਨ ਸਾਹਿਬ ਨੇ 15,000 ਜਿਹੜਾ ਅਧਿਆਪਕ ਤੇ ਦੂਸਰੇ EMPLOYEE ਜਿਹੜੇ ਉਹਨਾਂ ਨੂੰ ਪੱਕਿਆ ਕੀਤਾ। ਔਰ ਅਸੀਂ ਜਿਹੜੀ ਅਗਲੀ ਗਰੰਟੀ ਦਿੱਤੀ ਸੀਗੀ ਕਿ ਜਦੋਂ ਅਸੀਂ ਆਏ, ਅਸੀਂ ਜਿਹੜਾ ਚੰਗੇ ਸਕੂਲ ਜਿਹੜੇ ਉਹ ਬਣਾਵਾਂਗੇ ਜਿੱਥੇ ਸਾਡੇ ਬੱਚੇ ਜਿਹੜੇ ਪੜ੍ਹ ਸਕਣ। ਔਰ ਮਾਨ ਸਾਹਿਬ ਨੇ 120 ਸਕੂਲ ਆਫ ਐਮੀਨੈਂਸ ਜਿਹੜੇ ਪੰਜਾਬ ਦੇ ਵਿੱਚ ਬਣਾਏ ਆ, ਜਿੱਥੇ ਤੁਹਾਨੂੰ ਵੀ ਇੱਕ ਸਕੂਲ ਜਿਹੜਾ ਤੁਹਾਡੇ ਹਲਕੇ ਨੂੰ, ਤੁਹਾਡੇ ਐਮਐਲਏ ਸਾਹਿਬਾਂ ਨੂੰ ਜਿਹੜਾ ਮਿਲਿਆ। ਅਸੀਂ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ, ਜਿੱਦਾਂ ਟੂਲ ਪਲਾਜ਼ੇ ਬੰਦ ਕਰਨੇ ਸੀਗੇ, ਉਹ ਵੀ ਬੰਦ ਕੀਤੇ। ਅਸੀਂ ਕਿਹਾ ਸੀ ਕਿ ਸਾਡੀ ਸਰਕਾਰ ਆਊਗੀ, ਸਰਕਾਰ ਤੁਹਾਡੇ ਦੁਆਰ ਤੇ ਆਊਗੀ। ਪਿਛਲੇ 2-3 ਮਹੀਨੇ ਸਾਡੀ ਸਰਕਾਰ ਨੇ ਪੂਰੇ ਪੰਜਾਬ ਵਿੱਚ ਜਾ ਕੇ ਕੈਂਪ ਲਾਏ ਔਰ ਲੋਕਾਂ ਦੇ ਜਿੰਨੇ ਕੰਮ ਸੀ ਛੋਟੇ ਵੱਡੇ, ਉਹ ਸਾਰੇ ਕੰਮ ਕੀਤੇ। ਉਹ ਤੋਂ ਬਾਅਦ ਅਸੀਂ ਕਿਹਾ ਸੀ ਕਿ ਸਾਡੀ ਸਰਕਾਰ ਜਿਹੜੀ ਹੈ ਆਟਾ ਦਾਲ ਦੀ ਡਿਲੀਵਰੀ ਹੋਮ ਡਿਲੀਵਰੀ ਕਰੂਗੀ, ਘਰਾਂ ਦੇ ਵਿੱਚ ਪਹੁੰਚਾਊਗੀ। ਉਹਦਾ ਪਹਿਲਾ ਟ੍ਰਾਇਲ ਮਾਰਚ ਦੇ ਵਿੱਚ ਜਿਹੜਾ ਹੋ ਗਿਆ, ਉਹ ਜਲਦੀ ਜੂਨ ਦੇ ਵਿੱਚ ਦੁਬਾਰਾ ਉਹ ਸ਼ੁਰੂ ਹੋਣ ਜਾ ਰਹੀ ਹੈ। ਔਰ ਅਸੀਂ ਇਹ ਵੀ ਕਿਹਾ ਸੀ ਕਿ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਜਵਾਨ ਜਾਂ ਪੰਜਾਬ ਦੇ ਵਿੱਚ ਪੰਜਾਬ ਦੀ ਰਾਖੀ ਕਰਦੇ ਆ, ਜਿਹੜੇ ਸਾਡੇ ਜਵਾਨ ਸ਼ਹੀਦ ਹੋ ਜਾਂਦੇ ਆ, ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਈਆ ਤੇ ਇੱਕ ਜੌਬ ਜਿਹੜੀ ਦੇਵਾਂਗੇ। ਜਦੋਂ ਵੀ ਇਦਾਂ ਦੀ ਦੁਖਦਾਈ ਕੋਈ ਖਬਰ ਆਉਂਦੀ ਹੈ ਤਾਂ ਮਾਨ ਸਾਹਿਬ ਖੁਦ ਮੌਕੇ ਦੇ ਉੱਤੇ ਪਹੁੰਚ ਜਾਂਦੇ ਆ। ਅਸੀਂ ਫਰਿਸ਼ਤਾ ਸਕੀਮ, ਜਿਹੜੀ ਪਹਿਲਾਂ ਲੋਕ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਸੀ ਤੇ ਕਿਸੇ ਨੂੰ ਕੋਈ ਚੁੱਕਦਾ ਨਹੀਂ, ਮਾਨ ਸਾਹਿਬ ਨੇ ਫਰਿਸ਼ਤਾ ਸਕੀਮ ਚਾਲੂ ਕੀਤੀ ਕਿ ਜਿਹੜਾ ਬੰਦਾ ਐਕਸੀਡੈਂਟ ਵਾਲੇ ਨੂੰ ਚੁੱਕ ਕੇ ਹਸਪਤਾਲ ਖੜੂਗਾ, ਉਹਨੂੰ 2000 ਰੁਪਈਆ ਜਿਹੜਾ ਉਹ ਦੇਵਾਂਗੇ। ਔਰ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹੈ ਕਿ ਪੰਜਾਬ ਦੇ ਵਿੱਚ ਕਿਤੇ ਐਕਸੀਡੈਂਟ ਦਾ ਹੋਵੇ, ਪੰਜਾਬ ਦੇ ਵਿੱਚ ਜੇ ਐਕਸੀਡੈਂਟ ਹੋਵੇ, ਤੁਰੰਤ ਲੋਕਾਂ ਦੀ ਮਦਦ ਕੀਤੀ ਜਾਵੇ। ਜਿਹੜੀਆਂ ਟੌਪ ਦੀਆਂ ਵਰਲਡ ਵਾਈਡ ਗੱਡੀਆਂ ਮਾਨ ਸਾਹਿਬ ਨੇ ਉਹ ਜਿਹੜੀਆਂ ਲਿਆ ਕੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਉਤਾਰੀਆਂ। ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਚੋਂ ਸਾਡੀ ਇੱਕ ਮੇਨ ਗਰੰਟੀ ਰਹਿ ਗਈ ਸਾਡੀਆਂ ਇਹਨਾਂ ਮਾਵਾਂ ਭੈਣਾਂ ਦੀ ਕਿ ਅਸੀਂ ਮਾਵਾਂ ਭੈਣਾਂ ਨੂੰ 1000 ਰੁਪਈਆ ਜਿਹੜਾ ਉਹ ਦੇਣਾ ਸੀਗਾ। ਉਹ ਤੁਸੀਂ ਪਰਸੋਂ ਮੇਰੇ ਕਹਿਣ ਦੀ ਲੋੜ ਨਹੀਂ, ਆਪ ਹੀ ਸੁਣ ਲਿਆ। ਸੀਐਮ ਸਾਹਿਬ ਨੇ ਪੱਟੀ ਦੇ ਵਿੱਚ ਕਿਹਾ ਕਿ ਅਸੀਂ ਜਲਦੀ ਜਿਹੜਾ ਮਾਵਾਂ ਭੈਣਾਂ ਦੀ ਗਰੰਟੀ ਹੈ ਉਹਨੂੰ ਲਾਗੂ ਕਰਨ ਜਾ ਰਹੇ ਹਾਂ। ਜਲਦੀ ਹੀ ਤੁਹਾਨੂੰ ਜਿਹੜਾ 1-1 ਹਜ਼ਾਰ ਰੁਪਈਆ ਮਹੀਨੇ ਦਾ ਜਿਹੜਾ ਉਹ ਮਿਲੂਗਾ। ਸਾਡੀ ਸਰਕਾਰ ਨੇ ਜੋ ਕਿਹਾ, ਇਹ ਅਸੀਂ ਕਹੇ ਸੀ 5 ਸਾਲਾਂ ਲਈ ਕੰਮ, ਅਜੇ ਆਈ 2 ਸਾਲ। 2 ਸਾਲਾਂ 'ਚ ਜਿਹੜਾ ਸਾਡੇ ਐਮਐਲਏ ਨੇ ਕੰਮ ਕੀਤੇ ਆ, ਸਾਰੇ ਸ਼ਹਿਰ ਦੇ ਵਿੱਚ, ਤੁਹਾਡੇ ਹਲਕੇ ਦੇ ਵਿੱਚ ਜਿੰਨੇ ਕੰਮ ਸਾਡੀ ਐਮਐਲਏ ਸਾਹਿਬਾਂ ਨੇ ਕੀਤੇ ਆ, ਰਿਕਾਰਡ ਤੋੜ ਕੰਮ ਨੇ। ਜਿੰਨੇ ਵੀ ਐਮਐਲਏ ਪੈਸੇ ਮੰਗਦੇ ਆ ਸੀਐਮ ਸਾਹਿਬ ਕੋਲੋਂ ਕਿ ਸਾਡਾ ਆਹ ਕੁਝ ਹੋਣ ਵਾਲਾ, ਉਹ ਤੁਹਾਨੂੰ ਮਿਲ ਰਿਹਾ। ਤੁਹਾਡੀਆਂ ਸੜਕਾਂ, ਤੁਹਾਡੀਆਂ ਗਲੀਆਂ, ਬਹੁਤ ਸਾਰੇ ਮਤਲਬ ਇਦਾਂ ਦੇ ਮਸਲੇ ਆ ਜਿਹੜੇ ਜੀਵਨ ਜੋਤ ਦੀ ਬਹੁਤ ਵਧੀਆ ਢੰਗ ਦੇ ਨਾਲ ਹੱਲ ਕੀਤੇ ਆ। ਬਸ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ 5 ਸਾਲਾਂ ਦੇ ਵਿੱਚ ਅਜੇ 3 ਸਾਲ ਬਾਕੀ ਹੈ, ਬਹੁਤ ਕੰਮ ਹੋਣੇ ਆ। ਮੇਰੀ ਡਿਊਟੀ ਮਾਨ ਸਾਹਿਬ ਨੇ ਲਾਈ ਹੈ ਕਿ ਤੁਸੀਂ ਲੋਕ ਸਭਾ ਦੇ ਵਿੱਚ ਜਾਣਾ, ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਅੰਮ੍ਰਿਤਸਰ ਦੇ ਜਿਹੜੇ ਬਹੁਤ ਸਾਰੇ ਵੱਡੇ ਮਸਲੇ ਆਪਾਂ ਫੋਕਲ ਪੁਆਇੰਟ ਦੇ ਵਿੱਚ, ਪੰਜਾਬ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ ਸਾਡੀ ਇੰਡਸਟਰੀ ਦਾ ਬਹੁਤ ਬੁਰਾ ਹਾਲ ਹੈ। ਅਸੀਂ ਨਵੀਂ ਇੰਡਸਟਰੀ ਲੈ ਕੇ ਆਉਣੀ ਹੈ, ਜਿੱਦਾਂ ਲੁਧਿਆਣੇ ਦੇ ਵਿੱਚ ਟਾਟਾ ਸਟੀਲ ਵਗੈਰਾ ਬੜੇ ਬੜੇ ਯੂਨਿਟ ਆ ਰਹੇ ਜਿੱਥੇ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ। ਅਸੀਂ ਇੱਥੇ ਵੀ ਜਿਹੜੀ ਨਵੀਂ ਇੰਡਸਟਰੀ ਲੈ ਕੇ ਆਵਾਂਗੇ। ਅਸੀਂ ਅੰਮ੍ਰਿਤਸਰ ਦਾ ਟ੍ਰੇਡ ਜਿਹੜਾ ਇਹਨੂੰ ਮਜ਼ਬੂਤ ਕਰਾਂਗੇ। ਅਸੀਂ ਇੱਕ ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਉਹ ਬਣਾਵਾਂਗੇ। ਇੱਕ ਬਹੁਤ ਟੌਪ ਦਾ ਸਟੇਡੀਅਮ ਜਿੱਥੇ ਕ੍ਰਿਕਟ ਤੇ ਹਾਕੀ ਦੇ ਮੈਚ ਹੋ ਸਕਣ, ਉਹ ਬਣਾਵਾਂਗੇ। ਔਰ ਅਸੀਂ ਜਿਹੜਾ ਇੱਕ ਟੌਪ ਦਾ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਜਿਹੜਾ ਉਹ ਇੱਥੇ ਬਣਾਉਣਾ ਹੈ। ਇਹ ਸਭ ਚੀਜ਼ਾਂ ਸੈਂਟਰਲ ਗਵਰਨਮੈਂਟ ਨੇ ਕਰਨੀਆਂ। ਅਸੀਂ ਫਿਲਮ ਸਿਟੀ ਬਣਾਉਣੀ ਹੈ। ਅਸੀਂ ਵੱਡੀਆਂ ਵੱਡੀਆਂ ਪਾਰਕਿੰਗ ਬਣਾਵਾਂਗੇ, ਵੱਡੀਆਂ ਵੱਡੀਆਂ ਬਹੁ ਮੰਜ਼ਿਲੀ ਪਾਰਕਿੰਗ, ਜਿਹੜੀਆਂ ਸ਼ਹਿਰ ਦੇ ਵਿੱਚ ਕੋਈ ਗੱਡੀ ਲਾਉਣ ਨੂੰ ਥਾਂ ਨਹੀਂ ਲੱਭਦਾ, ਉਹਨਾਂ ਵਾਸਤੇ ਵੱਡੀਆਂ ਪਾਰਕਿੰਗਾਂ ਜਿਹੜੀਆਂ ਬਣਾਵਾਂਗੇ। ਮੈਂ ਜਦੋਂ ਮੰਤਰੀ ਆ ਤੇ ਮੇਰੇ ਕੋਲ NRI ਮਹਿਕਮਾ, ਮੈਂ ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਜਿਹੜਾ ਹਿੰਦੁਸਤਾਨ ਦੇ ਜਹਾਜ਼ਾਂ ਵਾਲੇ ਮੰਤਰੀ ਆ ਸਿੰਧੀਆ ਸਾਹਿਬ, ਮੈਂ ਉਹਨਾਂ ਨੂੰ ਮਿਲ ਕੇ ਇਹ ਮੰਗ ਕੀਤੀ ਸੀਗੀ ਕਿ ਬਹੁਤ ਸਾਰੇ ਪੰਜਾਬੀ, ਲੱਖਾਂ ਪੰਜਾਬੀ ਬਾਹਰ ਚਲ ਗਏ ਆ, ਸਾਨੂੰ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਹੈ, ਇਹਦੋਂ ਸਿੱਧੀਆਂ ਫਲਾਈਟਾਂ ਜਿਹੜੀਆਂ ਅਮਰੀਕਾ ਦੇ LA, San Francisco, Chicago, New York, Seattle ਵੱਡਿਆਂ ਸ਼ਹਿਰਾਂ ਦੇ ਨਾਲ ਸਾਡੀਆਂ ਡਾਇਰੈਕਟ ਫਲਾਈਟਾਂ ਜਿਹੜੀਆਂ ਚਲਾਈਆਂ ਜਾਣ। ਇਸੇ ਤਰ੍ਹਾਂ ਕੈਨੇਡਾ ਤੋਂ, ਟੋਰਾਂਟੋ, ਵੈਨਕੂਵਰ ਤੋਂ ਚਲਾਈਆਂ ਜਾਣ, ਯੂਰਪ ਤੋਂ ਚਲਾਈਆਂ ਜਾਣ, ਆਸਟ੍ਰੇਲੀਆ ਤੋਂ ਚਲਾਈਆਂ ਜਾਣ। ਔਰ ਨਾਲ ਦੀ ਨਾਲ ਇਹ ਮੰਗ ਕੀਤੀ ਸੀਗੀ ਕਿ ਜਿਹੜੀਆਂ ਡੋਮੈਸਟਿਕ ਜਿਹੜੇ ਸਾਡੇ ਧਾਰਮਿਕ ਸੀ, ਸਾਡੇ ਬਨਾਰਸ ਦੇ ਨਾਲ, ਸਾਡੇ ਪਟਨਾ ਸਾਹਿਬ, ਸਾਡਾ ਹਜ਼ੂਰ ਸਾਹਿਬ, ਇੱਥੇ ਸਾਨੂੰ ਡਾਇਰੈਕਟ ਫਲਾਈਟਾਂ ਦਿੱਤੀਆਂ ਜਾਣ। ਔਰ ਇੱਕ ਨਵੀਂ ਮੰਗ ਮੈਂ ਰੇਲਵੇ ਮਿਨਿਸਟਰ ਕੋਲੋਂ ਕੀਤੀ ਸੀਗੀ ਕਿ ਅੰਮ੍ਰਿਤਸਰ ਧਾਰਮਿਕ ਸਿਟੀ ਹੈ, ਜਦੋਂ ਬਾਹਰਲੀਆਂ ਸਟੇਟਾਂ ਤੋਂ ਲੋਕ ਇੱਥੇ ਸੈਰ ਕਰਨ ਆਉਂਦੇ ਆ, ਲੋਕ ਇੱਥੇ ਮੱਥਾ ਟੇਕਣ ਆਉਂਦੇ ਆ, ਉਹਨਾਂ ਦੇ ਮਨ ਦੇ ਵਿੱਚ ਹੁੰਦੀ ਹੈ ਕਿ ਅਸੀਂ ਦਰਬਾਰ ਸਾਹਿਬ ਦੇ ਨਾਲ ਨਾਲ ਵੈਸ਼ਨੋ ਦੇਵੀ ਵੀ ਜਾਣਾ। ਸੋ ਮੈਂ ਮੰਗ ਕੀਤੀ ਰੇਲਵੇ ਮਿਨਿਸਟਰ ਦੇ ਕੋਲੋਂ ਕਿ ਅੰਮ੍ਰਿਤਸਰ ਤੋਂ ਸਿੱਧੀ ਇੱਕ ਟ੍ਰੇਨ ਵੈਸ਼ਨੋ ਦੇਵੀ ਨੂੰ ਕਟੜਾ ਨੂੰ ਜਿਹੜੀ ਚਲਾਈ ਜਾਵੇ।